ਮੈਂਬਰ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ। ਮੈਂਬਰ ਸਾਹਿਬ, ਘਰੇ ਹੋ ਜੀ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਆਜੋ, ਘਰੇ ਹੀ ਆ।
ਉਹ ਠੀਕ ਹੋ ਜੀ?
ਵਧੀਆ ਵਧੀਆ। ਚਾਹ ਪਾਣੀ ਦੀ ਸੇਵਾ ਦੱਸੋ ਪਹਿਲਾਂ।
ਬਸ ਚਾਹ ਪਾਣੀ ਤਾਂ ਬਸ ਜੀ, ਦੇਖਾ ਹੀ ਦੇਣੀ ਫੜ ਕੇ ਵੋਟਾਂ ਚ ਜਿੱਤ ਕੇ ਤਾਂ ਤੁਸੀਂ।
ਤੁਹਾਨੂੰ ਪਤਾ ਜੀ ਮੈਂਬਰ ਬਣ ਕੇ ਕਿੱਥੇ ਟਾਈਮ ਲੱਗਦਾ ਹੈਗਾ। ਤੁਸੀਂ ਦੱਸੋ ਤੁਹਾਡੀ ਕੀ ਸੇਵਾ ਕਰੀਏ?
ਸੇਵਾ ਤਾਂ ਜੀ ਉਹ ਆਹ ਮੋਟਰਾਂ ਕਹਿੰਦੇ ਨੇ ਆਈਆਂ ਪਈਆਂ ਨੇ, ਮੋਟਰ ਲਵਾ ਦਿੰਦੇ ਜੀ ਸਾਡੇ।
ਇਹ ਤਾਂ ਜੀ ਐਵੇਂ ਗੱਲ ਡਾ ਰੱਖੀ ਹੈ, ਮੋਟਰਾਂ ਆਈਆਂ ਪਈਆਂ ਨੇ। ਕੋਈ ਮੋਟਰਾਂ ਨਹੀਂ ਆਈਆਂ। ਜਦੋਂ ਆ ਗਈਆਂ ਮੈਂ ਤੁਹਾਡੇ ਪੱਕਾ ਲਵਾ ਦੂੰਗਾ। ਕਿੰਨੇ ਘਰ ਹੋ ਤੁਸੀਂ?
ਸੱਤ ਅੱਠ ਘਰ ਆ ਜੀ।
ਫੇਰ ਕਿਹੜੀ ਗੱਲ ਦੀ ਟੈਨਸ਼ਨ ਆ, ਤੁਹਾਡੇ ਲੱਗ ਜੂਗੀ ਬਸ।
ਮੋਟਰ ਲਵਾਓ ਜੀ, ਪੂਰਾ ਜ਼ੋਰ ਤਾਰ ਲਾ ਕੇ ਵੋਟਾਂ ਪਾਈਆਂ ਨੇ ਅਸੀਂ ਤੁਹਾਨੂੰ ਸਾਰੇ ਟੱਬਰ ਨੇ, ਨਾਲੇ ਮੱਘਰ ਨਾਲ ਸਾਡੀ ਬਣਦੀ।
ਮੈਨੂੰ ਪਤਾ ਤੁਸੀਂ ਵੋਟਾਂ ਸਾਨੂੰ ਪਾਈਆਂ ਨੇ, ਤੁਸੀਂ ਸਾਡੇ ਪੱਕੇ ਹਮਾਇਤੀ ਹੋ, ਤੇ ਮੈਂ ਅਹ, ਮੱਘਰ ਨਾਲ ਕਿਉਂ ਨਹੀਂ ਬਣਦੀ?
ਉਹਦੇ ਪੁਰਾਣੇ ਬੁੜਿਆਂ ਤੋਂ ਨਾ ਵੱਟ ਦਾ ਰੌਲਾ ਚੱਲਦਾ ਜੀ ਸਾਡਾ ਉਹਨਾਂ ਨਾਲ, ਉਹ ਬਸ ਬਣਦੂ ਹੀ ਨਹੀਂ ਸਾਡੀ, ਕੇਸ ਦਾ ਚੱਲਦਾ।
ਅੱਛਾ ਅੱਛਾ, ਦੇਖ ਲੈ ਕਿਸੇ ਨਾਲ ਨਹੀਂ ਕੰਜਰ ਬਣਾ ਕੇ ਰੱਖਦਾ ਹਨਾ।
ਹਾਂਜੀ।
ਕੋਈ ਗੱਲ ਨਹੀਂ, ਆਪਾਂ ਤੁਹਾਡੀ ਮੋਟਰ ਲਵਾ ਦਿਆਂਗੇ। ਤੇ ਕੀ ਕੰਮ ਕਾਰ ਕਰਦੇ ਹੋ ਤੁਸੀਂ?
ਕੰਮ ਕਾਰ ਤਾਂ ਖੇਤੀਬਾੜੀ ਕਰਦੇ ਸੀ, ਪਹਿਲਾਂ ਗੀਤ ਲਿਖਣ ਦਾ ਸ਼ੌਂਕ ਸੀ, ਗੀਤ ਚੱਲੇ ਨਹੀਂ ਉਧਰ, ਹੁਣ ਖੇਤੀ ਕਰਨ ਲੱਗ ਗਏ ਜੀ।
ਗੀਤ ਵੀ ਲਿਖ ਲੈਂਦੇ ਹੋ ਤੁਸੀਂ?
ਹਾਂ, ਲਿਖਿਆ ਪਿਆ ਜੀ ਦੋ ਤਿੰਨ ਸੌ ਗੀਤ ਆ।
ਦੋ ਤਿੰਨ ਸੌ ਗੀਤ?
ਹਾਂਜੀ।
ਤੁਹਾਨੂੰ ਦੇਖ ਕੇ ਲੱਗਦਾ ਹੀ ਨਹੀਂ ਹੈ ਇਹ ਕਲਾਕਾਰੀ ਵੀ ਹੋਊਗੀ ਤੁਹਾਡੇ 'ਚ ਹੈ।
ਲੱਗਦਾ ਤਾਂ ਹੈ ਨਹੀਂ ਜੀ, ਕਰਦੇ ਰਹੇ ਕੰਮ।
ਅੱਛਾ, ਗਾ ਵੀ ਲੈਂਦੇ ਹੋ ਕਿ ਲਿਖਦੇ ਹੋ?
ਹਾਂ, ਗਾ ਵੀ ਲੈਂਦੇ ਹਾਂ ਜੀ।
ਸੁਣਾ ਦਿਓ ਫਿਰ ਕੋਈ।
ਬਾਈ ਜੇ ਤੇਰੀ ਬੇੜੀ ਵੇ ਜਹਾਨੋਂ ਜਾਣਿਆ, ਮੇਰੇ ਗੋਰੇ ਗੋਰੇ ਪਿੰਡੇ ਉੱਤੇ ਰੇਤ ਲੱਗਿਆ, ਨਰਮ ਅੰਗਾਂ ਨੂੰ ਨਰਮ ਅੰਗਾਂ ਨੂੰ ਮੇਰੇ ਗਸ਼ੀ ਜਿਹੀ ਪਾਤੀ, ਬਾਬਾ ਆਣ ਕੇ ਟਰੱਕ ਵਾਂਗੂ ਵਿੱਚ ਵੱਜਿਆ। ਕਾਹਤੋਂ ਲੜੀ ਜਾਵੇਂ, ਕਾਹਤੋਂ ਲੜੀ ਜਾਵੇਂ, ਮੇਰਾ ਦੋਸ਼ ਨਹੀਂ ਕੋਈ ਨੀ, ਮੈਂ ਨਿਗਾਹ ਵੱਲੋਂ ਬੜਾ ਮਜਬੂਰ ਹੋ ਗਿਆ। ਤੇਰੇ ਨਾਲੋਂ ਹਾਏ ਨੀ ਤੇਰੇ ਨਾਲੋਂ ਵੱਧ ਨੁਕਸਾਨ ਹੋਇਆ ਮੇਰਾ, ਮੇਰੀ ਐਨਕ ਦਾ ਸ਼ੀਸ਼ਾ ਚੂਰੋ ਚੂਰ ਹੋ ਗਿਆ।
ਵਾਹ ਜੀ ਵਾਹ, ਕਿਆ ਬਾਤ ਹੈ, ਤੁਸੀਂ ਤਾਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਵੀ ਫੇਲ ਕਰਦੇ ਹੋ।
ਇਹ ਕੌਣ ਨੇ?
ਪਿੰਡੋਂ ਹੀ ਆ ਬਾਈ।
ਤੁਹਾਡੇ ਸਾਰੇ ਪਿੰਡ ਦੇ ਇਹੋ ਜਿਹੇ ਨੇ?
ਇਹੋ ਜਿਹੇ ਕਿਹੋ ਜਿਹੇ ਕਿ ਬਾਈ ਨੇ ਆਪਾਂ ਨੂੰ ਵੋਟਾਂ ਪਾਈਆਂ ਨੇ, ਪੱਕਾ ਸਪੋਰਟਰ ਆਪਣਾ।
ਹੂੰ। ਇਹ ਕਿਹੋ ਜਿਹੇ ਗਾਣੇ ਗਾਉਂਦੇ ਨੇ, ਤੇਰਾ ਸੀਸਾ ਪਾੜਤਾ, ਤੇਰਾ ਸੀਸਾ ਫੋੜਤਾ।
ਉਹ ਮੈਂ ਬਈ ਇਹ ਭਾਬੀ ਤੇ ਵੀ ਗੀਤ ਲਿਖ ਦੂੰ।
ਉਹ ਨਹੀਂ ਨਹੀਂ ਨਹੀਂ, ਬਸ ਕੋਈ ਨਾ। ਮੇ-
ਵੇ ਮੈਂ ਤੇਰੀ ਭਾਬੀ ਕਿਹੜੇ ਵੱਲੋਂ ਲੱਗੀ?
ਤੇ ਉਹ ਭਾਬੀ ਹੋਰ ਭਾਬੀ ਦਾ ਭਾਬੀ ਰਹੋ ਫਿਰ ਕੋਈ।
ਹੂੰ, ਮੇਰੇ ਨਾਲ ਵੱਡਾ ਲੱਗਦਾ ਤੂੰ।
ਉਹ ਵੱਡੇ ਦਾ ਭਾਬੀ ਕੁਛ ਨਹੀਂ ਹੁੰਦਾ, ਗੀਤ ਮੈਂ ਤੇਰੇ ਤੇ ਵੀ ਬਣਾ ਦੇਣਾ। ਉਮਰ ਉਮਰ ਤੱਕ ਨਾ ਖਾਪਾਂ ਨੂੰ ਨਹੀਂ ਖਾਸ ਖਿਆਲ ਕੁੜੇ, ਰੁੜਜੂ ਰੋੜਾ ਹੋਈ ਜੇ ਵੱਡੀ ਨੌ ਦਸ ਸਾਲ ਕੁੜੇ। ਦਿਨਾਂ ਚ ਦੁਰਮਟ ਵਰਗੀ ਕਹਿੰਦਾ ਤੈਨੂੰ ਹੁੰਦੀ ਦਿਖਾਉਣੀ, ਜਦੋਂ ਜੱਟੀ ਨੂੰ ਪਾਣੀ ਦੀ ਥਾਂ ਮਿਲਕ ਪਿਆਉਣੀ।
ਕਿਉਂ ਸੁਣ ਲਿਆ? ਇਹ ਹੁੰਦੇ ਆ ਅਸਲੀ ਗਾਣੇ, ਇਹ ਅੱਜ ਦਾ ਸੱਭਿਆਚਾਰ। ਜਿਹੜੇ ਤੁਸੀਂ ਸੁਣਦੇ ਹੋ ਉਹਨਾਂ ਦਾ ਕੀ ਮੂੰਹ ਸਿਰ ਆ? ਕੀ ਤਰਜ਼ਾਂ ਨੇ ਉਹਨਾਂ ਦੀਆਂ?
ਸਾਨੂੰ ਤਾਂ ਉਹੀ ਵਧੀਆ ਲੱਗਦੇ ਪੁਰਾਣੇ।
ਪੁਰਾਣੇ ਵਧੀਆ ਲੱਗਦੇ ਆ। ਇਹ ਹੁੰਦੀ ਆ ਅਸਲੀ ਕਲਾਕਾਰੀ।
ਚੰਗਾ ਮੈਂਬਰ ਸਾਹਿਬ ਜੀ, ਚੱਲਿਆ।
ਠੀਕ ਹੈ ਬਾਈ ਜੀ, ਤੁਹਾਡਾ ਆਪਣਾ ਕਨੈਕਸ਼ਨ ਆਪਾਂ ਤੁਹਾਡਾ ਲਵਾ ਦਿਆਂਗੇ, ਠੀਕ ਹੈ?
ਚੰਗਾ ਜੀ, ਧੰਨਵਾਦ ਜੀ।
ਹਾਂ, ਤੇ ਇਹਨੂੰ ਥੋੜਾ ਜਿਹਾ ਹੋਰ ਹੁੰਗਾਰਾ ਦਿਓ ਆਪਣੇ ਕਲਾਕਾਰੀ ਵਾਲੇ ਕੰਮ ਨੂੰ। ਵਧੀਆ ਗਾ ਲੈਂਦੇ ਹੋ ਤੁਸੀਂ।
ਕੋਈ ਨਾ ਜੀ,
ਜਾਇਆ ਕਰੋ ਕਿਸੇ ਖਾੜੇ ਖੂੜਿਆਂ ਤੇ, ਕਲਾਕਾਰ ਤੋਂ ਮੂਹਰੇ ਦਸ ਮਿੰਟ ਮੂਹਰੇ ਮਾਈਕ ਸਾਹਮਣੇ ਕਰੋ।
ਬਸ ਜੀ ਕੀ ਕਰੀਏ, ਘਰ ਦੀਆਂ ਕ- ਕੰਮ ਧੰਦੇ ਨਹੀਂ ਮੁੱਕਦੇ।
ਨਾ ਨਾ, ਕੋਈ ਗੱਲ ਨਹੀਂ।
ਚੱਲ ਹੁਣ ਆਪਾਂ ਨੇ ਵੀ ਖੇਤ ਜਾਣਾਗਾ, ਘੂਰੀ
ਚੰਗਾ ਜੀ,
ਠੀਕ ਹੈ,
ਚੰਗਾ ਜੀ।
ਹੁਕਰੀ ਆਏਗਾ।
ਠੀਕ ਹੈ ਬਾਈ।